ਧੰਨਵਾਦ ਜੀ। ਅਸੀਂ ਅੱਜ ਪਹੁੰਚੇ ਹਾਂ ਭਕਨਾ ਕਲਾਂ ਦੇ ਵਿੱਚ ਦਾਣਾ ਮੰਡੀ ਤੇ, ਜਿੱਥੇ ਅੱਜ ਰਾਤ ਕੋਈ ਗਿਆਰਾਂ ਤੋਂ ਬਾਰਾਂ ਵਜੇ ਤੱਕ ਇੱਕ ਘਟਨਾ ਵਾਪਰੀ ਆ। ਤੁਸੀਂ ਪਿੱਛੇ ਦੇਖ ਸਕਦੇ ਜੇ, ਇੱਥੇ ਪਰਾਲੀ ਜਿਹੜੀ ਕਾਫੀ ਡੰਪ ਕਰਕੇ ਕਿਸਾਨਾਂ ਦੀ ਰੱਖੀ ਗਈ ਸੀ, ਉਹ ਕਿ ਸ਼ਰਾਰਤੀ ਅਨਸਰ ਨੇ ਇਹਨੂੰ ਅੱਗ ਲਾ ਦਿੱਤੀ ਗਈ ਆ, ਜਿੱਥੇ ਹਜ਼ਾਰਾਂ ਹੀ ਏਕੜ ਜਿਹੜੀ ਆ ਪਰਾਲੀ ਸੜ ਕੇ ਸੁਆਹ ਹੋ ਗਈ ਆ। ਸਾਡੇ ਨਾਲ ਡਾਕਟਰ ਬਲਦੇਵ ਸਿੰਘ ਹੈਗੇ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਘਟਨਾ ਵਾਪਰੀ ਆ, ਇਹ ਸਾਰੀ ਤੁਸੀਂ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਤੁਹਾਡਾ ਦਾ ਮੀਡੀਆ ਦਾ ਪਹੁੰਚਣ ਤੇ ਇੱਥੇ। ਸਾਡੇ ਐਗਰੀਕਲਚਰ ਦੇ ਆਫੀਸਰ ਅਰੁਣ ਕੁਮਾਰ ਜੀ ਨਾਲ ਬਾਬਾ ਰਾਮ ਸਿੰਘ ਜੀ ਜੋ ਸਾਡੇ ਇਲਾਕੇ ਦੀ ਹਸਤੀਆਂ ਨੇ, ਹੋਰ ਲਾਗੇ ਮੇਰੇ ਗੁਆਂਢ ਪਿੰਡਾਂ ਦੇ ਸਰਪੰਚ ਪੰਚ ਸਾਰੇ ਇੱਥੇ ਪਹੁੰਚੇ ਨੇ। ਇੱਕ ਹਮਦਰਦੀ ਦੀ ਘੜੀ ਦੇ ਵਿੱਚ, ਕਿਉਂਕਿ ਅਸੀਂ ਇਹਨਾਂ ਦੇ ਹੱਥਾਂ ਦੇ ਵਿੱਚ ਪਲੇ ਆ, ਜਵਾਨ ਹੋਏ ਆ, ਸਭ ਕੁਝ ਮਿਹਨਤਾਂ ਕੀਤੀਆਂ ਨੇ। ਤੇ ਇਹ ਜਿਹੜਾ ਪ੍ਰੋਜੈਕਟ ਅਸੀਂ ਕੁਛ ਇਹ ਸੀਗਾ ਕਿ ਜੰਗਲ ਨੂੰ ਅੱਗ ਲੱਗੀ ਤੇ ਚਿੜੀ ਪਾਣੀ ਪਾਉਂਦੀ ਸੀ ਤੇ ਉਹਨੂੰ ਕਿਹਾ ਵੀ ਤੂੰ ਅੱਗ ਬੁਝਾ ਲੇਂਗੀ? ਉਹਨੇ ਕਿਹਾ ਵੀ ਨਹੀਂ, ਮੈਂ ਅੱਗ ਨਹੀਂ ਬੁਝਾ ਰਹੀ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਆਏਗਾ। ਉਸ ਚੀਜ਼ ਨੂੰ ਪ੍ਰਮਾਤਮਾ ਦਾ ਇੱਕ ਨਾਂ ਲੈ ਕੇ ਅਸੀਂ ਇਹ ਇੱਕ ਪ੍ਰਣ ਲਿਆ ਵੀ ਇਹ ਇੱਕ ਜਿਹੜੀ ਐਗਜ਼ਾਮਪਲ ਹੈ ਉਸ ਇਲਾਕੇ ਦੇ ਵਿੱਚ ਸੱਚ ਹੋਵੇ। ਮੇਰਾ ਏਰੀਆ ਹੈ, ਇਹ ਮੇਰਾ ਘਰ ਹੈ ਇੱਥੇ। ਮੈਂ ਨਹੀਂ ਚਾਹੁੰਦਾ ਕਿ ਇੱਥੇ ਕੋਈ ਦਮੇ ਦਾ ਮਰੀਜ਼ ਹੋਵੇ ਜਾਂ ਇੱਥੇ ਕੋਈ ਦਾ ਨੁਕਸਾਨ ਹੋਵੇ ਅੱਗ ਦੇ ਨਾਲ, ਬਹੁਤ ਦੁਰਘਟਨਾ, ਕਿਉਂਕਿ ਅਸੀਂ ਇਲਾਕੇ 'ਚ ਫਿਰਦੇ ਤੁਰਦੇ ਰਹਿੰਦੇ, ਪਿਛਲੇ ਸਤਾਰਾਂ ਅਠਾਰਾਂ ਜੋ ਬਿਜ਼ਨਸ ਕਰਦੇ ਹਾਂ, ਬਹੁਤ ਥਾਵਾਂ ਤੇ ਘੁੰਮੇ ਹਾਂ ਔਰ ਬਹੁਤ ਵੱਡੇ ਵੱਡੇ ਅੱਗ ਦੇ ਕਾਰਨ ਆ ਜੋ ਪਰਾਲੀ ਨੂੰ ਨੁਕਸਾਨ ਆ, ਕਿਉਂਕਿ ਪਰਾਲੀ ਦੀ ਅੱਗ ਧੁਖਦੀ ਆ, ਧੁਖਣ ਕਰਕੇ ਇੰਨੇ ਵੱਡੇ ਨੁਕਸਾਨ। ਇੱਕ ਮਨ 'ਚ ਪ੍ਰਣ ਕੀਤਾ ਕਿ ਇਹ ਕੰਮ ਕਰਨਾ ਚਾਹੀਦਾ। ਚਲੋ ਐਗਰੀਕਲਚਰ ਮਹਿਕਮੇ ਨਾਲ ਗੱਲਬਾਤ ਹੋਈ, ਇਹਨਾਂ ਨੇ ਸਪੋਰਟ ਕੀਤਾ ਹਰ ਪੱਖ ਤੋਂ, ਜੋ ਵੀ ਮਸ਼ੀਨਾਂ ਇਹਨਾਂ ਨੇ ਸਾਨੂੰ ਬੜੀਆਂ ਸੁਚੱਜੇ ਢੰਗ ਨਾਲ ਮੁ- ਮੁਹੱਈਆ ਕਰਵਾਈਆਂ। ਅਸੀਂ ਇਸ ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਹਾਂ ਜੋ ਅਟਾਰੀ ਬਲਾਕ ਆ, ਐਗਰੀਕਲਚਰ ਮਹਿਕਮਾ ਹਰ ਟਾਈਮ ਮੇਰੇ ਨਾਲ ਖੜਾ ਰਿਹਾ ਔਰ ਮੈਂ ਇੱਥੇ ਘੱਟ ਤੋਂ ਘੱਟ ਬਾਰਾਂ ਸੌ ਏਕੜ ਤੋਂ ਪਲੱਸ ਦੀ ਜ਼ਮੀਨ ਜਿਹੜੀ ਪਰਾਲੀ ਆ, ਮੈਂ ਇੱਥੇ ਅੱਗ ਨਹੀਂ ਲੱਗਣ ਦਿੱਤੀ। ਹਰ ਕਿਸਾਨ ਦੇ ਦੂਜੇ ਤੀਜੇ ਦਿਨ ਜਿੰਨੀ ਵੀ ਇਕੱਠੀ ਕਰਕੇ ਅਸੀਂ ਜੋ ਤੁਸੀਂ ਅੱਜ ਇਹ ਮੇਰੀ ਕਿਸਮਤ ਨਹੀਂ, ਇਹ ਸਾਡੇ ਇਲਾਕੇ ਦੀ ਲਾ ਲਓ, ਹੌਸਲਾ ਅਫਜ਼ਾਈ ਲਾ ਲਓ, ਕਿਸ ਤਰ੍ਹਾਂ ਵੀ ਆ, ਜੋ ਵੀ ਅਸੀਂ ਇਹਨੂੰ ਤੁਸੀਂ ਇਹਨੂੰ ਸੜਦੀ ਨੂੰ ਵੇਖ ਰਹੇ ਹੋ, ਪਰ ਅਸੀਂ ਇਹ ਸਾਡਾ ਦਿਲ ਏਡੀ ਛੇਤੀ ਟੁੱਟਣ ਵਾਲਾ ਨਹੀਂ, ਨਾ ਇਹ ਦੇ ਹੌਸਲਾ ਛੱਡਣ ਵਾਲੇ ਲੋਕ ਨੇ, ਕਿਉਂਕਿ ਮੇਰੇ ਨਾਲ ਸਾਰਾ ਇਲਾਕਾ ਖੜਾ ਹੈ। ਇਸ ਕਰਕੇ ਮੈਂ ਇਸ ਚੀਜ਼ ਦਾ ਪ੍ਰਣ ਕਰਦਾ ਹਾਂ ਕਿ ਅਗਲੀ ਵਾਰ ਤੋਂ ਇਸ ਤੋਂ ਚਾਰ ਗੁਣਾ ਵੱਧ ਅਸੀਂ ਪਰਾਲੀ ਜਿਹੜੀ ਇਕੱਠੀ ਕਰਾਂਗੇ। ਅਸੀਂ ਹੌਸਲਾ ਛੱਡਣ ਵਾਲੇ ਲੋਕ ਨਹੀਂ ਆ, ਅਸੀਂ ਉਹਨਾਂ ਦੇ ਵਿੱਚੋਂ ਆ, ਕਈ ਵਾਰੀ ਮਰੇ ਤੇ ਕਈ ਵਾਰੀ ਜੀਵੇ, ਅਸੀਂ ਉਹਨਾਂ ਦੇ ਵਿੱਚੋਂ ਆ।
ਹਾਂਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਘਟਨਾ ਵਾਪਰ ਗਈ, ਹੁਣ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਵੇਖੋ ਜੀ, ਮੈਂ ਗਿੱਲ ਸਾਹਿਬ ਤੁਹਾਡੇ ਮੀਡੀਆ ਦੇ ਥਰੂ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ, ਕਿਉਂਕਿ ਜੋ ਮੈਂ ਇੱਥੇ ਕੰਮ ਕੀਤਾ ਆ ਸਾਰੇ ਤਕਰੀਬਨ ਮੈਨੂੰ ਦੋ ਢਾਈ ਮਹੀਨੇ ਹੋ ਚੁੱਕੇ ਆ ਇਸ ਇਲਾਕੇ ਦੇ ਵਿੱਚ, ਪਰ ਏਕੜ ਜਿਹੜਾ ਸਾਡਾ ਪੰਦਰਾਂ ਸੌ, ਦੋ ਹਜ਼ਾਰ, ਬਾਈ ਸੌ ਰੁਪਈਏ ਤੱਕ ਜਿਹੜਾ ਸਾਡਾ ਖਰਚਾ ਖਰਚਾ ਆਇਆ, ਧਾਗੇ ਦਾ ਲਾ ਲਓ, ਡੀਜ਼ਲ ਦਾ ਲਾ ਲਓ, ਜੋ ਸਾਡੇ ਮਤਲਬ ਡਰਾਈਵਰ ਮੇਰੇ ਬੱਚਿਆਂ ਵਰਗੇ ਸਾਰ ਨੇ, ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਹੈ, ਸਾਰਾ ਕੁੱਲ ਮਿਲਾ ਕੇ ਐਵਰੇਜ ਸਾਡੀ ਦੋ ਹਜ਼ਾਰ ਬਾਈ ਸੌ ਰੁਪਈਆ ਪਰ ਏਕੜ ਜਿਹੜਾ ਸਾਡਾ ਖਰਚਾ ਆਇਆ ਇੱਥੇ।
ਤੇ ਸਾਨੂੰ ਅਜੇ ਕੀ ਮਿਲਣ ਦੀ ਆਸ ਸੀਗਾ, ਸਾਨੂੰ ਅਜੇ ਕੁਛ ਨਹੀਂ ਸੀ ਇਹਦੇ ਬਾਰੇ ਪਤਾ। ਅਜੇ ਤਾਂ ਅਸੀਂ ਇੱਥੋਂ ਮਾਲ ਖੜ ਕੇ ਤੇ ਆਪਣਾ ਜੋ ਸਾਡਾ ਲੱਗਾ ਪੂੰਜੀ ਅਸੀਂ ਉਹਨੂੰ ਕਵਰ ਕਰਨੀ ਸੀਗੀ। ਤਾਂ ਉਹ ਜੋ ਰੱਬ ਦੀ ਰਜ਼ਾ 'ਚ ਹੋਇਆ, ਮੈਂ ਉਹ ਤੋਂ ਮੈਨੂੰ ਗਿਲਾ ਕੀ ਕਰਾਂਗਾ ਰੱਬ ਨਾਲ, ਕਿਉਂਕਿ ਮੇਰੇ ਨਾਲ ਸਾਰਾ ਇਲਾਕਾ ਖੜਾ, ਮੇਰੇ ਨਾਲ ਮਹਿਕਮਾ ਖੜਾ ਆ, ਮੇਰੇ ਨਾਲ ਸਾਡੇ ਪਿਓਾਂ ਵਰਗੇ ਸਾਡੇ ਨਾਲ ਖੜੇ ਨੇ, ਜੋ ਹਰ ਟਾਈਮ ਸਾਡੇ ਨਾਲ ਆ। ਸਾਨੂੰ ਬੱਚਿਆਂ ਵਾਂਗੂ ਆਪਣੀਆਂ ਗੋਦੀਆਂ 'ਚ ਬਿਠਾ ਕੇ ਇਹਨਾਂ ਨੇ ਪਾਲਿਆ ਔਰ ਤੋਰਿਆ। ਇਹਨਾਂ ਦੀਆਂ ਅਸੀਂ ਛਾਤੀਆਂ ਉੱਚੀਆਂ ਵੱਡੀਆਂ ਕਰਨ ਨੂੰ ਖੜੇ ਹੋਏ ਆ, ਅਸੀਂ ਦਿਲ ਛੱਡਣ ਵਾਲੇ ਲੋਕ ਨਹੀਂ ਆ। ਤੇ ਪ੍ਰਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਹਾਂ, ਜੋ ਸਾਡਾ ਦੇ ਸਕਦਾ ਪ੍ਰਸ਼ਾਸਨ, ਜੋ ਸਾਡਾ ਵੈਲਿਊਏਬਲ ਬਣਦਾ, ਕਿਉਂਕਿ ਵੇਖੋ ਅਸੀਂ ਕੈਫੇ ਲਾਈ ਜਾ ਰਹੇ ਕਿ ਨੁਕਸਾਨ ਕਰ ਗਿਆ ਜੀ, ਲਾਗੇ ਤਾਰਾਂ ਢਿੱਲੀਆਂ ਨੇ, ਉੱਥੋਂ ਕੁਝ ਹੋ ਗਿਆ, ਸਾਨੂੰ ਇਹਦੇ ਬਾਰੇ ਕੁਝ ਐਡੀ ਜਾਣਕਾਰੀ ਨਹੀਂ ਹੈ। ਨੁਕਸਾਨ ਸਾਡਾ ਹੋਇਆ, ਉਹ ਤੁਸੀਂ ਸਾਰੇ ਇਲਾਕੇ ਨੇ ਦੇਖ ਲਿਆ ਵੀ ਨੁਕਸਾਨ ਹੋ ਚੁੱਕਾ, ਜੋ ਅੱਧੇ ਪੌਣੇ ਕਿੱਲੇ ਦੇ ਵਿੱਚ ਇਹ ਜਗ੍ਹਾ ਜਿਹੜੀ ਆ ਪਰਾਲੀ ਡੰਪ ਕੀਤੀ ਹੋਈ ਹੈ।
ਅ, ਠੀਕ ਆ ਜੀ। ਅ, ਸਾਡੇ ਨਾਲ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਅ, ਅਫਸਰ ਸਾਹਿਬਾਨ ਪਹੁੰਚੇ ਨੇ। ਹਾਂਜੀ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਕੋਈ ਮੁਹਿੰਮ ਸਰਕਾਰ ਦੇ ਥਰੂ ਚਲਾਈ ਗਈ ਸੀਗੀ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਇੱਕ ਜਗ੍ਹਾ ਤੇ ਇਕੱਠਾ ਕਰਕੇ ਉਹਨੂੰ ਵਰਤੋਂ 'ਚ ਲਿਆਂਦਾ ਜਾਵੇ, ਤੇ ਇਹ ਜੋ ਘਟਨਾ ਵਾਪਰੀ ਆ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਮੈਸੇਜ ਦਿੰਦੇ ਹੋ ਆਮ ਕਿਸਾਨਾਂ ਨੂੰ?
ਮੈਂ ਜੀ ਐਗਰੀਕਲਚਰ ਅਫਸਰ ਡਾਕਟਰ ਰਮਨ ਕੁਮਾਰ। ਬੜੀ ਮੰਦਭਾਗੀ ਘਟਨਾ ਹੈ ਜੀ ਕਿ ਜਿਹੜਾ ਇਲਾਕਾ ਸੀਗਾ ਅਟਾਰੀ ਦਾ, ਇੱਥੇ ਮਸ਼ੀਨਰੀ ਦੀ ਬਹੁਤ ਘਾਟ ਸੀਗੀ। ਪਿਛਲੇ ਸਾਲ ਇੱਥੇ ਬਹੁਤ ਜ਼ਿਆਦਾ ਜਿਹੜੀਆਂ ਅੱਗ ਦੀਆਂ ਘਟਨਾਵਾਂ ਵਾਪਰੀਆਂ ਸੀਗੀਆਂ, ਜਿਹਦੇ ਕਾਰਨ ਐਰਕੀ ਜਿਹੜਾ ਇਹ ਉਪਰਾਲਾ ਸੀਗਾ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਮਸ਼ੀਨਰੀ ਜਿਹੜੀ ਹੈ ਉਹ ਜ਼ਿਆਦਾ ਪ੍ਰੋਵਾਈਡ ਕਰਵਾਈ ਜਾਵੇ ਤਾਂ ਜੋ ਅੱਗ ਦੀਆਂ ਘਟਨਾਵਾਂ ਜਿਹੜੀਆਂ ਘੱਟ ਹੋਣ। ਉਹਦੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਉਹਨਾਂ ਨੇ ਬਹੁਤ ਸਾਥ ਦਿੱਤਾ। ਕਾਫੀ ਮਸ਼ੀਨਰੀ ਜਿਹੜੀ ਹੈ ਉਹ ਪ੍ਰੋਵਾਈਡ ਇਸ ਇਲਾਕੇ ਨੂੰ ਜਿਹੜੀ ਹੈ ਮਹਿਕਮੇ ਵੱਲੋਂ, ਪੰਜਾਬ ਸਰਕਾਰ ਵੱਲੋਂ ਕਰਵਾਈ ਗਈ, ਜਿਹਦੇ ਕਰਕੇ ਜੋ ਇਸ ਸੀਜ਼ਨ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਅੱਗ ਦੀਆਂ ਘਟਨਾਵਾਂ 'ਚ ਬਹੁਤ ਜ਼ਿਆਦਾ ਫਰਕ ਪਿਆ। ਪਿਛਲੇ ਸਾਲ ਦੇ ਨਾਲੋਂ ਬਹੁਤ ਜ਼ਿਆਦਾ ਜਿਹੜੀਆਂ ਅੱਗ ਦੀਆਂ ਘਟਨਾਵਾਂ ਘਟੀਆਂ ਨੇ, ਉਹ ਇਹਨਾਂ ਦੀ ਮਿਹਨਤ ਦੇ ਸਦਕਾ ਹੀ ਹੈ, ਕਿਉਂਕਿ ਮਸ਼ੀਨਰੀ ਜਦੋਂ ਹੋ ਗਈ ਫਿਰ ਰਾਤ ਦਿਨ ਇਹਨਾਂ ਮਿਹਨਤ ਵੀ ਕੀਤੀ ਹੈ। ਉਹ ਮਿਹਨਤ ਦੀ ਸਦਕਾ ਹੀ ਜਿਹੜਾ ਸੀਗਾ ਇਹ ਜਿਹੜੇ ਇਹਨਾਂ ਨੇ ਡੰਪ ਵਗੈਰਾ ਲਗਵਾਏ ਸੀਗੇ, ਗਾਂਹ ਨਾਲੋਂ ਨਾਲ ਹੀ ਜਿਹੜਾ ਇਹਨਾਂ ਨੇ ਕੰਟਰੈਕਟ ਕੀਤਾ ਆ ਕੰਪਨੀਜ਼ ਦੇ ਨਾਲ, ਜਿੱਥੇ ਐਂਡ ਯੂਜ਼ ਇੰਡਸਟਰੀ ਜਿਹਨੂੰ ਆਪਾਂ ਕਹਿੰਦੇ ਹਾਂ, ਜਿੱਥੇ ਜਾ ਕੇ ਪਰਾਲੀ ਦੀ ਖਪਤ ਹੋਣੀ ਹੈ, ਉੱਥੇ ਨਾਲੋਂ ਨਾਲ ਹੀ ਪਹੁੰਚਾਈ ਵੀ ਜਾ ਰਹੇ ਹੈ। ਇਹ ਹੈ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ, ਬਹੁਤ ਦੁਖਦਾਈ ਘਟਨਾ ਹੈ। ਕਾਫੀ ਨੁਕਸਾਨ ਇਹਨਾਂ ਦਾ ਹੋ ਗਿਆ ਤੇ ਇਹਨਾਂ ਦੀ ਰਿਪੋਰਟ ਜਿਹੜੀ ਹੈ ਉਹ ਨੁਕਸਾਨ ਦੀ ਬਣਾ ਕੇ ਸਰਕਾਰ ਨੂੰ ਜ਼ਰੂਰ ਭੇਜਾਂਗੇ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਦਾ ਜਿਹੜਾ ਕੋਈ ਮੁਆਵਜ਼ਾ ਜਾਂ ਇਹਨਾਂ ਦੀ ਜਿਹੜੀ ਆ ਉਹ ਤਕਲੀਫ ਜਿਹੜੀ ਘੱਟ ਹੋ ਸਕਦੀ ਹੈ, ਉਹ ਹਰ ਹੀਲਾ ਹਰ ਉਪਰਾਲਾ ਜਿਹੜਾ ਉਹ ਸਰਕਾਰ ਵੱਲੋਂ ਹੋਏਗਾ। ਧੰਨਵਾਦ ਜੀ।
ਧੰਨਵਾਦ।